ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਸਵਾਰਿਓ, ਕਲਗੀਧਰ ਪਾਤਸ਼ਾਹ ਤੇ ਸੁਜਾਨ ਰਾਏ ਦੀ ਵਾਰਤਾ ਜੀ ਨਾਲ ਸਾਂਝੀ ਕਰੀਏ। ਅਨੰਦਪੁਰ ਸਾਹਿਬ ਸਤਿਗੁਰੂ ਦੇ ਦਰਬਾਰ ਦੇ ਵਿੱਚ ਇੱਕ ਕਵੀ ਸੀ ਜਿਸ ਦਾ ਨਾਮ ਸੀ ਅੰਮ੍ਰਿਤ ਰਾਏ। ਬੜਾ ਗੁਣੀ ਵਿਦਵਾਨ ਸੀ। ਸਤਿਗੁਰੂ ਦਾ ਸਿੱਖ ਬਣ ਮਨ ਦੀ ਸ਼ਾਂਤੀ ਪ੍ਰਾਪਤ ਕਰ ਚੁੱਕਾ ਸੀ। ਨਿਤ ਉੱਚ ਪਾਏ ਦੀਆਂ ਕਵਿਤਾਵਾਂ ਰਚ ਕੇ ਸਾਹਿਬਾਂ ਦੀ ਪ੍ਰਸ਼ੰਸਾ ਹਾਸਲ ਕਰਦਾ ਸੀ। ਅੰਮ੍ਰਿਤ ਰਾਏ ਦਾ ਇੱਕ ਮਿੱਤਰ ਲਾਹੌਰ ਵਿੱਚ ਰਹਿੰਦਾ ਸੀ। ਉਹ ਵੀ ਬੜਾ ਵਿਦਵਾਨ ਅਤੇ ਹਿਕਮਤ ਦਾ ਪੂਰਾ ਮਾਹਿਰ ਸੀ। ਕੁਦਰਤ ਨੇ ਉਸ ਦੇ ਹੱਥ ਵਿੱਚ ਬਹੁਤ ਸਫਾ ਪ੍ਰਦਾਨ ਕੀਤੀ। ਜਿਸ ਨੂੰ ਵੀ ਉਹ ਦਵਾਈ ਦਿੰਦਾ ਝਟਪਟ ਰਾਜੀ ਹੁੰਦਾ ਤੇ ਜਸ ਗਾਉਂਦਾ ਤੁਰਿਆ ਜਾਂਦਾ। ਤੀਹ ਸਾਲ ਦੀ ਉਮਰ ਸੀ, ਘਰ ਵਿੱਚ ਸਾਰਾ ਸੁੱਖ ਆਰਾਮ ਸੀ, ਮਾਇਆ ਦੀ ਕੋਈ ਕਮੀ ਨਹੀਂ ਸੀ, ਲੁਕਾਈ ਵਿੱਚ ਬੜਾ ਨਾਮਣਾ ਸੀ, ਸਤਿਕਾਰ ਸੀ, ਪਰ ਮਨ ਅਸ਼ਾਂਤ ਰਹਿੰਦਾ ਸੀ। ਕਈ ਸਾਧੂਆਂ, ਮਹਾਤਮਾ, ਪੀਰਾਂ, ਫਕੀਰਾਂ ਦੀ ਸੰਗਤ ਕੀਤੀ, ਤੀਰਥਾਂ ਤੇ ਵੀ ਗਿਆ, ਪਰ ਮਨ ਦੀ ਸ਼ਾਂਤੀ ਕਦੀ ਨਹੀਂ ਮਿਲੀ। ਇਹ ਸ਼ਾਂਤੀ ਦੂਰ ਨਹੀਂ ਹੋਈ, ਭਟਕਣਾ ਖਤਮ ਨਹੀਂ ਹੋਈ। ਇਸ ਸ਼ਖਸ ਦਾ ਨਾਂ ਹੈ ਸੁਜਾਨ ਰਾਏ, ਜੋ ਲਾਹੌਰ ਸ਼ਹਿਰ ਵਿੱਚ ਰਹਿੰਦਾ ਹੈ। ਅੰਮ੍ਰਿਤ ਰਾਏ ਸੁਜਾਨ ਰਾਏ ਦੀ ਆਤਮਿਕ ਭੁੱਖ ਨੂੰ ਜਾਣਦਾ ਸੀ। ਅੰਮ੍ਰਿਤ ਰਾਏ ਨੇ ਸੁਜਾਨ ਰਾਏ ਨੂੰ ਸੰਦੇਸ਼ ਭੇਜਿਆ, ਮੇਰੇ ਵੀਰ, ਮੈਂ ਤੇਰੀ ਅੰਦਰ ਦੀ ਵੇਦਨਾ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਤੇਰੇ ਅੰਦਰ ਦੀ ਇੱਕ ਭੁੱਖ ਸੀ ਜਿਸ ਨੂੰ ਨਾ ਤਾਂ ਵਿਦਿਆ ਤ੍ਰਿਪਤ ਕਰ ਸਕੀ, ਨਾ ਮਾਇਆ ਤ੍ਰਿਪਤ ਕਰ ਸਕੀ। ਤੂੰ ਮੇਰਾ ਜਿਗਰੀ ਮਿੱਤਰ ਹੈ, ਜੇ ਅੰਦਰਲੀ ਤ੍ਰਿਪਤੀ ਕਰਨੀ ਚਾਹੁੰਦਾ ਹੈ, ਅਸ਼ਾਂਤੀ ਤੋਂ ਨਿਜਾਤ ਪਾਉਣਾ ਚਾਹੁੰਦਾ ਹੈ, ਮਨ ਦੀ ਭਟਕਣਾ ਖਤਮ ਕਰਨੀ ਚਾਹੁੰਦਾ ਹੈ, ਬਿਨਾਂ ਦੇਰੀ ਤੇ ਬਿਨਾਂ ਸ਼ੰਕਿਆਂ ਦੇ ਤੂੰ ਅਨੰਦਪੁਰ ਸਾਹਿਬ ਆ ਜਾ, ਕਿਉਂਕਿ ਅਨੰਦਪੁਰ ਦੀ ਧਰਤੀ ਦੇ ਉੱਤੇ ਸਾਖਸ਼ਾਤ ਪਰਮਾਤਮਾ ਦਾ ਰੂਪ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬਿਰਾਜਮਾਨ ਨੇ। ਛੇਤੀ ਆ ਕੇ ਦਰਸ਼ਨ ਕਰ, ਆਪਣੇ ਮਨ ਦੀ ਭੁੱਖ ਨੂੰ ਮਿਟਾ, ਮਨ ਦੀ ਤ੍ਰਿਪਤੀ ਕਰ ਤੇ ਸਦਾ ਵਾਸਤੇ ਸੁਖੀ ਹੋ ਜਾ। ਸੁਜਾਨ ਰਾਏ ਨੂੰ ਆਪਣੇ ਮਿੱਤਰ ਦਾ ਸੁਨੇਹਾ ਮਿਲਿਆ। ਮਨ ਨੂੰ ਕੁਝ ਢਾਰਸ ਪ੍ਰਾਪਤ ਹੋਈ ਹੈ। ਹੁਣ ਦਿਨ ਰਾਤ ਗੁਰੂ ਦਰਸ਼ਨਾਂ ਦੀ ਤਾਂਘ ਵਿੱਚ ਬਤੀਤ ਹੋਣ ਲੱਗਿਆ। ਅੰਦਰੋਂ ਐਸੀ ਖਿੱਚ ਬਣੇ ਕਿ ਉੱਡ ਕੇ ਪਹੁੰਚ ਜਾਵਾਂ, ਪਰ ਸਿਰ ਦੀਆਂ ਜ਼ਿੰਮੇਵਾਰੀਆਂ ਨੂੰ ਸੰਕੋਚਦਿਆਂ ਸਮਾਂ ਲੱਗ ਜਾਣਾ ਸੀ।
ਅਨੰਦਪੁਰ ਸਾਹਿਬ ਦੀ ਤਿਆਰੀ ਪ੍ਰਾਰੰਭ ਕਰ ਦਿੱਤੀ। ਸਾਰਾ ਕਾਰਜ ਸੰਕੋਚ ਕੇ ਘਰ ਦੀ ਜ਼ਿੰਮੇਵਾਰੀ ਨੂੰ ਆਪਣੀ ਅਰਧਾਂਗਣੀ ਨੂੰ, ਆਪਣੀ ਘਰਵਾਲੀ ਨੂੰ ਸੌਂਪ ਕੇ ਸੁਜਾਨ ਰਾਏ ਲਾਹੌਰ ਤੋਂ ਆਤਮਿਕ ਤ੍ਰਿਪਤੀ ਦੀ ਲਾਲਸਾ ਅਧੀਨ ਸ਼੍ਰੀ ਅਨੰਦਪੁਰ ਸਾਹਿਬ ਨੂੰ ਤੁਰ ਪਿਆ। ਰਸਤਿਆਂ ਦੇ ਵਿੱਚ ਪੜਾਅ ਕਰਦਾ ਹੋਇਆ ਕਲਗੀਧਰ ਦੇ ਦਰਬਾਰ ਦੇ ਵਿੱਚ ਪਹੁੰਚ ਗਿਆ। ਕੀ ਵੇਖ ਰਿਹਾ ਹੈ ਕਿ ਸੰਗਤਾਂ ਬੈਠੀਆਂ ਨੇ, ਸਤਿਗੁਰੂ ਆਪਣੇ ਸਿੰਘਾਸਨਾਂ ਤੇ ਬਿਰਾਜਮਾਨ ਨੇ, ਕੀਰਤਨ ਚੱਲ ਰਹੀਆਂ ਨੇ, ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਮੱਥਾ ਟੇਕ ਕੇ ਸੰਗਤ ਦੇ ਵਿੱਚ ਅੱਖਾਂ ਮੂੰਦ ਕੇ ਬੈਠੀਆਂ ਕੀਰਤਨ ਦੇ ਆਨੰਦ ਪ੍ਰਾਪਤ ਕਰ ਰਹੀਆਂ ਨੇ। ਸੰਗਤਾਂ ਸਤਿਗੁਰੂ ਦੇ ਚਰਨ ਪਰਸ ਪਰਸ ਕੇ ਜਨਮਾਂ ਜਨਮਾਂਤਰਾਂ ਦੇ ਖੋਟੇ ਕਰਮਾਂ ਤੋਂ ਨਿਜਾਤ ਪ੍ਰਾਪਤ ਕਰ ਰਹੀਆਂ ਨੇ। ਸੁਜਾਨ ਰਾਏ ਨੇ ਵੀ ਵੇਖ ਕੇ ਆ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਦੇ ਉੱਤੇ ਆ ਕੇ ਮੱਥਾ ਟੇਕਿਆ। ਸੁਜਾਨ ਰਾਏ ਦੇ ਅੰਦਰ ਗੁਰੂ ਦਰਸ਼ਨਾਂ ਤੇ ਗੁਰੂ ਚਰਨਾਂ ਦੀ ਛੋਹ ਨਾਲ ਕੋਈ ਅਜਿਹੀ ਅਗੰਮੀ ਖੇਡ ਵਰਤ ਗਈ, ਉਹ ਦਰਸ਼ਨ ਸਿੱਖ ਪਰੋਤਾ ਮੱਥਾ ਟੇਕ ਕੇ ਕੰਧ ਨਾਲ ਜਾ ਕੇ ਖਲੋ ਗਿਆ ਤੇ ਇੱਕ ਟੱਕ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਸ਼ਨ ਕਰੀ ਜਾ ਰਿਹਾ ਹੈ। ਦਰਸ਼ਨ ਕਰਕੇ ਸੁਜਾਨ ਸਿੰਘ ਦੇ ਮਨ ਦੀ ਤ੍ਰਿਪਤੀ ਨਹੀਂ ਹੁੰਦੀ, ਸਭ ਅੱਗਾ ਪਿੱਛਾ ਭੁੱਲ ਗਿਆ। ਸੰਗਤਾਂ ਸਤਿਗੁਰੂ ਜੀ ਪਾਸੋਂ ਅਸੀਸਾਂ ਪ੍ਰਾਪਤ ਕਰ ਕਰਕੇ ਘਰਾਂ ਨੂੰ ਮੁੜ ਗਈਆਂ। ਕਲਗੀਧਰ ਜੀ ਨੇ ਸਿੱਖ ਨੂੰ ਭੇਜ ਕੇ ਭਾਈ ਸੁਜਾਨ ਰਾਏ ਨੂੰ ਕੋਲ ਸੱਦਿਆ। ਪੁੱਛਿਆ, ਸਿੱਖਾ ਕੰਧ ਨਾਲ ਪਿੱਠ ਲਾਈ ਕਿਉਂ ਖੜੋਤਾ ਹੈ? ਸੁਜਾਨ ਰਾਏ ਨੇ ਸਿਰ ਨਿਹੋੜਾ ਉੱਤਰ ਦਿੱਤਾ, ਆਪ ਜੀ ਦੇ ਪਾਵਨ ਦਰਸ਼ਨ ਕਰ ਰਿਹਾ ਹਾਂ ਤੇ ਦਰਸ਼ਨਾਂ ਨਾਲ ਤ੍ਰਿਪਤੀ ਨਹੀਂ ਹੁੰਦੀ। ਕੰਧ ਨਾਲ ਇਸ ਕਰਕੇ ਖੜਾ ਹਾਂ, ਮਤਾ ਆਪ ਜੀ ਦੇ ਸਨਮੁਖ ਖੜੇ ਹੋਣ ਨਾਲ ਕਿਸੇ ਹੋਰ ਸਿੱਖ ਤੇ ਆਪ ਜੀ ਦੇ ਵਿਚਕਾਰ ਕੋਈ ਮੇਰੇ ਵਾਸਤੇ ਕੰਧ ਰੁਕਾਵਟ ਨਾ ਖੜੀ ਹੋ ਜਾਵੇ, ਆਪ ਜੀ ਦੇ ਦਰਸ਼ਨਾਂ ਦੀ ਸਿੱਕ ਅਧੂਰੀ ਨਾ ਰਹਿ ਜਾਏ। ਸਤਿਗੁਰੂ ਮੁਸਕਰਾਏ ਤੇ ਸੁਜਾਨ ਰਾਏ ਨੂੰ ਕਹਿਣ ਲੱਗੇ, ਸਿੱਖਾ ਇਹ ਦਰਸ਼ਨ ਸਾਡੇ ਅਧੂਰੇ ਦਰਸ਼ਨ ਨੇ, ਜਦੋਂ ਅਸੀਂ ਮਹਿਲਾਂ ਵਿੱਚ ਚਲੇ ਗਏ ਇਹ ਦਰਸ਼ਨ ਅਲੋਪ ਹੋ ਜਾਂਦੇ ਨੇ। ਮੇਰਾ ਅਸਲੀ ਸਰੂਪ ਗੁਰੂ ਸੰਗਤ ਤੇ ਸ਼ਬਦ ਹੈ। ਜੇ ਮੇਰੀ ਅਸਲੀ ਤੇ ਸਦੀਵੀਂ ਦਰਸ਼ਨ ਕਰਕੇ ਲੋਚਾ ਪੂਰੀ ਕਰਨੀ ਚਾਹੁੰਦਾ ਹੈ ਤਾਂ ਜੁੜ ਜਾ ਸ਼ਬਦ ਦੇ ਨਾਲ ਤੇ ਕਰ ਸੰਗਤ ਦੀ ਸੇਵਾ। ਸਾਰਿਆਂ ਨੂੰ ਮੇਰਾ ਰੂਪ ਜਾਣ, ਉਹਨਾਂ ਦੀ ਖਾਤਰਦਾਰੀ ਕਰ ਤੇ ਮੇਰੇ ਅਸਲੀ ਦਰਸ਼ਨ ਤੈਨੂੰ ਪ੍ਰਾਪਤ ਹੋ ਜਾਣਗੇ।
ਸੁਜਾਨ ਰਾਏ ਨੇ ਬੇਨਤੀ ਕੀਤੀ, ਪਾਤਸ਼ਾਹ ਕਿੱਥੇ ਜਾਵਾਂ? ਸਤਿਗੁਰੂ ਕਲਗੀਧਰ ਜੀ ਕਹਿਣ ਲੱਗੇ, ਜਾ ਕੀਰਤਪੁਰ ਚਲੇ ਜਾ, ਉੱਥੇ ਬੈਠ ਸੇਵ ਕਮਾ, ਮੈਂ ਆਪੇ ਤੇਰੇ ਪਾਸ ਆਵਾਂਗਾ, ਤੂੰ ਵਾਪਸ ਨਹੀਂ ਆਉਣਾ ਜਿੰਨਾ ਚਿਰ ਤੱਕ ਤੇਰੇ ਕੋਲ ਮੈਂ ਨਹੀਂ ਆ ਜਾਂਦਾ। ਭਾਈ ਸੁਜਾਨ ਰਾਏ ਨੇ ਕਲਗੀਧਰ ਦੇ ਚਰਨਾਂ ਤੇ ਸੀਸ ਨਿਵਾਇਆ, ਦਰਸ਼ਨ ਦੀਦਾਰ ਕਰ ਅਸੀਸਾਂ ਪ੍ਰਾਪਤ ਕੀਤੀਆਂ ਅਤੇ ਕੀਰਤਪੁਰ ਸਾਹਿਬ ਨੂੰ ਚਾਲੇ ਪਾ ਦਿੱਤੇ। ਕੀਰਤਪੁਰ ਸਾਹਿਬ ਤੋਂ ਬਾਹਰ ਨਿਵੇਕਲਾ ਥਾਂ ਵੇਖ ਝੋਪੜੀ ਪਾ ਲਈ। ਆਪ ਜੀ ਅੰਮ੍ਰਿਤ ਵੇਲੇ ਉੱਠਦੇ, ਨਦੀ ਦੇ ਵਿੱਚ ਇਸ਼ਨਾਨ ਕਰਦੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਨਜ਼ਮ ਸਾਧਨਾ ਦੇ ਵਿੱਚ ਜੁਟ ਜਾਂਦੇ ਔਰ ਸਾਧਨਾ ਭਗਤੀ ਕਰਨ ਤੋਂ ਬਾਅਦ ਸਾਰਾ ਦਿਨ ਆਏ ਗਏ ਲੋੜਵੰਦਾਂ ਦੀ ਜਲ ਪਾਣੀ ਦੇ ਨਾਲ ਸੇਵਾ ਕਰਦੇ। ਉਸ ਤੋਂ ਉਪਰੰਤ ਤਨ ਦੇ ਰੋਗੀਆਂ ਨੂੰ ਦਵਾ ਦਾਰੂ ਦੇ ਕੇ ਉਹਨਾਂ ਦਾ ਦੁੱਖ ਦੂਰ ਕਰਦੇ, ਲੁਕਾਈ ਦੀਆਂ ਅਸੀਸਾਂ ਪ੍ਰਾਪਤ ਕਰਦੇ। ਦੂਰ ਦੁਰਾਡੇ ਪਿੰਡਾਂ ਪਿੰਡਾਂ ਵਿੱਚ ਕਿਸੇ ਰੋਗੀ ਦਾ ਪਤਾ ਲੱਗਦਾ, ਕੋਈ ਪੁਕਾਰ ਕਰਦਾ, ਉਸ ਨਾਲ ਚੱਲ ਕੇ ਆਪਣੀ ਹਿਕਮਤ ਦੇ ਗੁਣ ਵਰਤਦੇ ਅਤੇ ਉਹਦੀ ਖਾਤਰਦਾਰੀ ਕਰਕੇ ਉਹਨੂੰ ਰਾਜੀ ਕਰਦੇ ਤੇ ਅਸੀਸਾਂ ਪ੍ਰਾਪਤ ਕਰਦੇ। ਇਹ ਸਾਰਾ ਕਾਰਜ ਬਿਨਾਂ ਕੁਝ ਪੈਸੇ ਲਏ ਬੜੇ ਚਾਈਂ ਚਾਈਂ ਗੁਰੂ ਹੁਕਮ ਜਾਣ ਕਰਕੇ ਜੋ ਆਤਮਿਕ ਰੋਗੀ ਹੁੰਦਾ ਉਹਦਾ ਪੱਲਾ ਪਕੜ ਉਸ ਦੀ ਆਤਮਾ ਦਾ ਰੋਗ ਦੂਰ ਕਰ ਦਿੰਦੇ। ਸਰਬ ਰੋਗ ਕਾ ਔਖਦ ਨਾਮ ਕਲਿਆਣ ਰੂਪ ਮੰਗਲ ਗੁਣਗਾਮ। ਥੋੜ੍ਹੇ ਸਮੇਂ ਵਿੱਚ ਹੀ ਆਪ ਜੀ ਦੀ ਪਰਉਪਕਾਰੀ ਸ਼ੋਭਾ ਸਾਰੇ ਇਲਾਕੇ ਵਿੱਚ ਫੈਲ ਗਈ। ਸੰਗਤਾਂ ਰਾਹੀਂ ਕਲਗੀਧਰ ਜੀ ਦੇ ਕੰਨਾਂ ਵਿੱਚ ਵੀ ਸੁਜਾਨ ਰਾਏ ਦੀ ਪਰਉਪਕਾਰੀ ਸ਼ੋਭਾ ਸਮੇਂ-ਸਮੇਂ ਪੈਂਦੀ ਰਹਿੰਦੀ। ਸਤਿਗੁਰੂ ਜੀ ਉਸ ਦੀ ਸ਼ੋਭਾ ਸੁਣਦੇ, ਮੁਸਕਰਾਉਂਦੇ ਤੇ ਖੁਸ਼ੀ ਪ੍ਰਗਟ ਕਰਦੇ। ਭਾਈ ਸੁਜਾਨ ਰਾਏ ਜੀ ਦੇ ਕੰਨਾਂ ਵਿੱਚ ਜੋ ਸਤਿਗੁਰੂ ਦੇ ਬਚਨ ਕਹੇ ਸਨ, ਇਹ ਸ਼ੁਭ ਵਾਕ ਗੁਰਾਂ ਦੇ ਉਸਦੇ ਕੰਨਾਂ ਵਿੱਚ ਗੂੰਜਦੇ, ਸੰਗਤ ਵਿਖੇ ਗੁਰੂ ਰਹਿੰਦਾ ਹੈ। ਉਹ ਗੁਰਮੁਖ ਤੋਂ ਪੰਜ ਵਰੇ ਸੰਗਤ ਦੀ ਸੇਵਾ ਕਰਵਾਉਂਦੇ ਰਹੇ ਤੇ ਪੰਜ ਵਰੇ ਗਾਖੜੀ ਕਾਰ ਕਰਨ ਉਪਰੰਤ ਛੇਵਾਂ ਵਰ੍ਹਾ ਵੀ ਲੰਘਣ ਵਾਲਾ ਹੋ ਗਿਆ। ਸੇਵਾ ਕਮਾਉਂਦਿਆਂ ਨੂੰ ਮਨ ਨਿਰਮਲ ਪਵਿੱਤਰ ਹੋ ਚੁੱਕਾ ਸੀ। ਸਤਿਗੁਰੂ ਜੀ ਦੇ ਦਰਸ਼ਨਾਂ ਦੀ ਸਿੱਕ ਦਿਨੋਂ ਦਿਨ ਵੱਧਦੀ ਗਈ। ਵੈਰਾਗ ਵਿੱਚ ਅੱਖਾਂ ਰਾਹੀਂ ਹੰਝੂਆਂ ਦੇ ਰੂਪ ਵਿੱਚ ਵਹਿੰਦੀ। ਭਾਈ ਸੁਜਾਨ ਰਾਏ ਦਿਨ ਰਾਤ ਧਿਆਨ ਵਿੱਚ ਲੀਨ ਰਹਿੰਦੇ ਤੇ ਸਮੇਂ ਇੱਕ ਚੰਦਨ ਦੀ ਚੌਂਕੀ ਉੱਪਰ ਸੁੰਦਰ ਗਲੀਚਾ ਵਿਛਾ ਸਾਹਮਣੇ ਰੱਖ ਲੈਂਦੇ ਤੇ ਸਤਿਗੁਰੂ ਕਲਗੀਧਰ ਨੂੰ ਸਨਮੁਖ ਪ੍ਰਤੀਤ ਕਰਦੇ ਰਹਿੰਦੇ। ਪਰ ਸਰਦੀ ਦੀ ਅੱਧੀ ਰਾਤ ਗੁਰਦੇਵ ਕਲਗੀਧਰ ਜੀ ਘੋੜੇ ਤੇ ਸਵਾਰ ਹੋ ਅਨੰਦਪੁਰ ਸਾਹਿਬ ਤੋਂ ਧਿਆਨ ਵਿੱਚ ਲੀਨ ਭਾਈ ਸੁਜਾਨ ਰਾਏ ਦੀ ਝੋਪੜੀ ਦੇ ਅੱਗੇ ਆ ਗਏ। ਘੋੜਾ ਬਾਹਰ ਬੰਨ੍ਹ ਸਤਿਗੁਰੂ ਜੀ ਨੇ ਭਾਈ ਸੁਜਾਨ ਰਾਏ ਦੀ ਝੋਪੜੀ ਦਾ ਦਰਵਾਜ਼ਾ ਖੋਲ੍ਹਿਆ। ਸੁਜਾਨ ਰਾਏ ਗੁਰੂ ਧਿਆਨ ਮੂਰਤ ਵਿੱਚ ਮਗਨ ਸਮਾਧੀ ਲੀਨ ਸੀ। ਸਤਿਗੁਰੂ ਜੀ ਸਾਹਮਣੇ ਪਈ ਚੰਦਨ ਦੀ ਚੌਂਕੀ ਤੇ ਬਿਰਾਜਮਾਨ ਹੋ ਗਏ ਨੇ। ਥੋੜਾ ਸਮਾਂ ਬੀਤਣ ਪਿੱਛੋਂ ਸਤਿਗੁਰੂ ਜੀ ਨੇ ਸੁਜਾਨ ਰਾਏ ਦੇ ਅੰਦਰ ਜੋ ਗੁਰਮੂਰਤ ਬਣੀ ਹੋਈ ਸੀ ਉਸ ਨੂੰ ਖਿੱਚ ਲਿਆ ਤੇ ਸੁਜਾਨ ਰਾਏ ਤ੍ਰਭਕਿਆ, ਅੱਖਾਂ ਖੋਲੀਆਂ। ਪ੍ਰਤੱਖ ਸਤਿਗੁਰਾਂ ਦੇ ਦਰਸ਼ਨ ਕਰਕੇ ਗੁਰੂ ਜੀ ਦੇ ਚਰਨਾਂ ਦੇ ਨਾਲ ਲਿਪਟ ਗਿਆ। ਇੱਕ ਘੜੀ ਤੱਕ ਸਿੱਖ ਗੁਰੂ ਤੇ ਗੁਰੂ ਸਿੱਖ ਓਤ ਪੋਤ ਰਹੇ। ਇੰਨੇ ਸਮੇਂ ਵਿੱਚ ਭਾਈ ਸੁਜਾਨ ਰਾਏ ਨੂੰ ਬਾਹਰੋਂ ਇੱਕ ਵਿਆਕੁਲ ਕੂਕ ਵਿੱਚ ਸੱਦ ਸੁਣਾਈ ਦਿੱਤੀ। ਬਾਹਰ ਇੱਕ ਦੁਖੀਆ ਰੋਗੀ ਦਵਾ ਦਾਰੂ ਕਰਨ ਦੀ ਦਵਾਈ ਦੇ ਰਿਹਾ ਹੈ। ਆਦਰ ਦਿਆਂ ਕਿ ਹੁਕਮਨਾਮਾ, ਪਹਿਲੋਂ ਹੁਕਮਨਾਮਾ ਫਿਰ ਆ ਚਰਨੀ ਪਿਆਰੇ, ਰੋ ਰੋ ਕੇ ਭੁੱਲ ਬਖਸ਼ਾਵਾਂ। ਦੁਬਿਧਾ ਨੂੰ ਇੱਕ ਪਾਸੇ ਕਰਕੇ ਸੁਜਾਨ ਰਾਏ ਨੇ ਦੁਖੀ ਦਰਦੀ ਦੇ ਨਾਲ ਜਾ ਕੇ ਹੁਕਮ ਮੰਨਣ ਦੀ ਕਾਰ ਨੂੰ ਪਹਿਲ ਦਿੱਤੀ। ਸਤਿਗੁਰੂ ਜੀ ਨੂੰ ਸੀਸ ਨਵਾ ਕੇ ਸ਼ੋਭਲੇ ਦੁਖੀਏ ਲੋੜਵੰਦ ਨਾਲ ਤੁਰ ਗਿਆ। ਸਤਿਗੁਰੂ ਜੀ ਉਸੇ ਧਿਆਨ ਮਗਨ ਬਿਰਤੀ ਦੇ ਵਿੱਚ ਚੌਂਕੀ ਦੇ ਉੱਪਰ ਬਿਰਾਜਮਾਨ ਰਹੇ। ਭਾਈ ਸੁਜਾਨ ਰਾਏ ਨੇ ਰੋਗੀ ਦੀ ਤਮੀਰਦਾਰੀ ਕੀਤੀ ਤੇ ਦੁਖੀ ਨੂੰ ਸੁਖੀ ਕਰ ਅਸੀਸਾਂ ਪ੍ਰਾਪਤ ਕਰ ਮੁੜ ਸਤਿਗੁਰੂ ਦੇ ਚਰਨਾਂ ਵਿੱਚ ਆ ਕੇ ਰੋ ਰੋ ਕੇ ਮਾਫੀ ਮੰਗੀ। ਸਤਿਗੁਰੂ, ਸਿੱਕਾਂ ਸਿੱਕਦਿਆਂ ਵਰਿਆਂ ਬਾਅਦ ਦਰਸ਼ਨ ਹੋਏ, ਮੈਂ ਗੁਸਤਾਖ ਨੇ ਗੁਸਤਾਖੀ ਕੀਤੀ, ਆਪ ਨੂੰ ਛੱਡ ਕੇ ਬਾਹਰ ਚਲਾ ਗਿਆ। ਸਤਿਗੁਰੂ ਜੀ ਬੜੇ ਪ੍ਰਸੰਨ ਆਏ। ਪ੍ਰਸੰਨਤਾ ਦੇ ਘਰ ਵਿੱਚ ਆਏ ਹੋਏ ਸੁਜਾਨ ਰਾਏ ਨੂੰ ਘੁੱਟ ਕੇ ਛਾਤੀ ਨਾਲ ਲਾਇਆ ਤੇ ਬਚਨ ਕੀਤਾ, ਸੁਜਾਨ ਰਾਏ, ਤੇਰੀ ਘਾਲ ਥਾਏਂ ਪਈ, ਤੂੰ ਦੁਖੀ ਲੋੜਵੰਦ ਨਾਲ ਨਹੀਂ ਗਿਆ, ਤੂੰ ਮੇਰੇ ਨਾਲ ਗਿਆ ਸੀ। ਤੂੰ ਬਿਮਾਰ ਦੀ ਤਮੀਰਦਾਰੀ ਨਹੀਂ ਕੀਤੀ, ਤੂੰ ਮੇਰੀ ਤਮੀਰਦਾਰੀ ਕੀਤੀ ਹੈ। ਤੂੰ ਰੋਗੀ ਦੀ ਪ੍ਰਸੰਨਤਾ ਪ੍ਰਾਪਤ ਨਹੀਂ ਕੀਤੀ, ਸਗੋਂ ਮੇਰੀ ਪ੍ਰਸੰਨਤਾ ਦਾ ਪਾਤਰ ਬਣਿਆ। ਹੁਣ ਤੈਨੂੰ ਮੇਰੇ ਸੰਪੂਰਨ ਰੂਪ ਦਰਸ਼ਨ ਨਸੀਬ ਹੋ ਗਏ ਨੇ। ਸਤਿਗੁਰੂ ਨੇ ਆਪਣਾ ਕੋਮਲ ਹੱਥ ਸੁਜਾਨ ਰਾਏ ਦੇ ਸਿਰ ਉੱਪਰ ਫੇਰਿਆ। ਸਤਿਗੁਰੂ ਜੀ ਸੁਜਾਨ ਰਾਏ ਦੀ ਕੁਟੀਆ ਤੋਂ ਬਾਹਰ ਆਏ। ਸੰਗਤਾਂ ਨੇ ਬਾਹਰ ਦੀਵਾਨ ਸਜਾਇਆ ਹੋਇਆ, ਲੰਗਰ ਦੇ ਭੰਡਾਰੇ ਵਰਤ ਰਹੇ ਨੇ। ਸੰਗਤਾਂ ਨੇ ਗੁਰੂ ਜੀ ਦੇ ਲਈ ਸਿੰਘਾਸਨ ਤਿਆਰ ਕੀਤਾ ਹੈ ਤੇ ਕਲਗੀਧਰ ਉਸ ਉੱਪਰ ਬਿਰਾਜਮਾਨ ਹੋ ਗਏ। ਸੰਗਤਾਂ ਦਰਸ਼ਨ ਕਰ ਕਰਕੇ ਨਿਹਾਲ ਹੋ ਰਹੀਆਂ ਨੇ। ਸਤਿਗੁਰੂ ਜੀ ਸੰਗਤ ਸਮੇਤ ਭਾਈ ਸੁਜਾਨ ਰਾਏ ਜੀ ਨੂੰ ਅਨੰਦਪੁਰ ਸਾਹਿਬ ਨਾਲ ਲੈ ਗਏ। ਸੁਜਾਨ ਰਾਏ ਦਾ ਪਰਿਵਾਰ ਲਾਹੌਰ ਤੋਂ ਮੰਗਾਇਆ। ਸਾਰਿਆਂ ਨੂੰ ਸਾਹਿਬਾਂ ਨੇ ਅੰਮ੍ਰਿਤ ਸਜਾ ਕੇ ਸਮੇਤ ਭਾਈ ਸੁਜਾਨ ਰਾਏ ਦੇ ਸਭ ਪਰਿਵਾਰ ਚੜਾਇਆ ਬੇੜੇ ਤੇ ਭਾਈ ਸੁਜਾਨ ਰਾਏ ਨੂੰ ਸੁਜਾਨ ਸਿੰਘ ਨਾਉ ਪ੍ਰਦਾਨ ਕਰ ਦਿੱਤਾ ਹੈ। ਸਤਿਗੁਰੂ ਨੇ ਅਸੀਸਾਂ ਦਿੱਤੀਆਂ ਤੇ ਬਚਨ ਕੀਤੇ, ਸੁਜਾਨ ਸਿੰਘ, ਤੂੰ ਗੁਰਬਚਨਾਂ ਤੇ ਗੁਰੂ ਦੀ ਬਾਣੀ ਦੀ ਕਮਾਈ ਕਰਕੇ ਬਾਬਾ ਸ਼ੇਖ ਫਰੀਦ ਜੀ ਤੇ ਬਾਬਾ ਕਬੀਰ ਜੀ ਦੇ ਬਚਨਾਂ ਨੂੰ ਸਫਲ ਕੀਤਾ ਹੈ। ਬਾਬਾ ਫਰੀਦ ਜੀ ਫਰਮਾਉਂਦੇ ਰਹਿੰਦੇ ਨੇ ਕਿ ਪਰਮਾਤਮਾ ਦੇ ਰਹਿਣ ਦਾ ਨਿਵਾਸ ਸਥਾਨ ਸੰਸਾਰ ਹੈ। ਸੰਸਾਰ ਪਰਮਾਤਮਾ ਦੇ ਵਿਰਾਟ ਰੂਪ ਵਿੱਚ ਸਮੋਇਆ ਹੋਇਆ ਹੈ। ਇਸ ਲਈ ਸਭ ਆਪਣੇ ਹਨ, ਕਿਸੇ ਨੂੰ ਬੁਰਾ ਨਾ ਕਹੋ ਤੇ ਨਾ ਕਿਸੇ ਦਾ ਬੁਰਾ ਕਰੋ। ਪਰ ਜਦ ਬਚਨਾਂ ਦੀ ਕਮਾਈ ਕੋਈ ਤੇਰੇ ਵਰਗਾ ਵਿਰਲਾ ਹੀ ਕਰਦਾ ਹੈ, ਗੁਰੂ ਜੀ ਦੇ ਬਚਨ ਹੀ ਅਸਲੀ ਗੁਰੂ ਨੇ। ਸੁਜਾਨ ਸਿੰਘ, ਤੂੰ ਗੁਰੂ ਦੇ ਬਚਨਾਂ ਨੂੰ ਗੁਰੂ ਜਾਣ ਕੇ ਮੰਨਿਆ, ਤੂੰ ਪਰਗਰਾਮੀ ਹੋ ਗਿਆ ਹੈ। ਸੋ ਪਿਆਰਿਓ, ਸਤਿਗੁਰੂ ਦੀਆਂ ਬੜੀਆਂ ਅਸੀਸਾਂ ਪ੍ਰਾਪਤ ਕੀਤੀਆਂ ਭਾਈ ਸੁਜਾਨ ਰਾਏ ਨੇ। ਸਤਿਗੁਰੂ ਦੀ ਕਿਰਪਾ ਦਾ ਪਾਤਰ ਬਣ ਗਿਆ, ਝੋਲੀਆਂ ਭਰ ਲਈਆਂ। ਔਰ ਇਸੇ ਕਰਕੇ ਪਿਆਰਿਓ, ਆਓ ਆਪਾਂ ਵੀ ਭਾਈ ਸੁਜਾਨ ਸਿੰਘ ਵਰਗੇ ਹੁਕਮੀ ਗੁਰਸਿੱਖਾਂ ਦੇ ਜੀਵਨ ਤੋਂ ਸੇਧ ਲੈ ਕੇ ਆਪਣਾ ਮਨੁੱਖਾ ਜਾਮਾ ਸਫਲ ਕਰ ਲਈਏ। ਸਭ ਮਹਿ ਜੋਤ ਜੋਤ ਹੈ ਸੋਏ ਦਾ ਹੁਕਮ, ਗੁਰੂ ਦਾ ਬਚਨ ਮੰਨ ਕੇ ਹਿਰਦੇ ਵਿੱਚ ਵਸਾ ਕੇ ਉਸ ਉੱਪਰ ਅਮਲੀ ਰੂਪ ਨਾਲ ਪਹਿਰਾ ਦੇ ਕੇ ਖਲਕਤ ਦੀ ਟਹਿਲ ਵਿੱਚ ਤਤਪਰ ਹੋਈਏ, ਤਾਂ ਕਿ ਅਸੀਂ ਵੀ ਗੁਰੂ ਦੀਆਂ ਅਸੀਸਾਂ ਦੇ ਨਾਲ ਆਨੰਦਿਤ ਹੋ ਜਾਈਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਅਸੀਂ ਪਾਤਰ ਬਣੀਏ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਹਮੇਸ਼ਾ ਹੀ ਮਿਹਰ ਭਰਿਆ ਹੱਥ ਰੱਖਣ। ਸੋ ਪਿਆਰਿਓ, ਇਹ ਸੀ ਸੁਜਾਨ ਰਾਏ ਲਾਹੌਰ ਨਿਵਾਸੀ, ਜਿਸ ਦੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਦ੍ਰਿਸ਼ਟੀ ਕੀਤੀ ਤੇ ਸੁਜਾਨ ਰਾਏ ਦਾ ਪਾਰ ਉਤਾਰਾ ਕਰ ਦਿੱਤਾ। ਪਿਆਰਿਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਸਾਡਾ YouTube channel subscribe ਕਰਕੇ ਪਿਆਰਿਓ, ਸਬਸਕ੍ਰਾਈਬਰ ਵਾਲੀ ਘੰਟੀ ਦੱਬ ਕੇ ਅਗਰ ਚੰਗੀ ਵੀਡੀਓ ਲੱਗੇ, ਚੰਗੇ ਵਚਨ ਲੱਗਣ, ਸਬਸਕ੍ਰਾਈਬ ਕਰ ਦੇਣਾ ਪਿਆਰਿਓ, ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ। ਆਪ ਜੀ ਦਾ ਹਮੇਸ਼ਾ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰਵੇਗਾ, ਪ੍ਰੇਮ ਪਿਆਰ ਬਣਿਆ ਰਵੇ। ਗੱਜ ਕੇ ਫਤਿਹ ਗਜਾਈਏ ਜੀ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।